ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਨ ਤੁਧ। ਹੁਣ ਸਭੇ ਵਸਤੂ ਮਿੱਠੀਆਂ ਦੇ ਵਿੱਚ ਕੀ? ਸਭੇ ਵਸਤੂ ਮਿੱਠੀਆਂ, ਪੈਸਾ ਵੀ ਸਾਨੂੰ ਮਿੱਠਾ ਲੱਗਦਾ, ਫੈਮਿਲੀ ਮਿੱਠੀ ਲੱਗਦੀ ਹੈ, ਕੰਫਰਟ ਜ਼ੋਨਸ ਮਿੱਠੇ ਲੱਗਦੇ ਆ, ਸੌਣਾ ਮਿੱਠਾ ਲੱਗਦਾ, ਚੁਗਲੀ ਨਿੰਦਾ ਕਰਨੀ ਮਿੱਠੀ ਲੱਗਦੀ ਹੈ, ਜੈਲਸੀ ਕਰਨੀ ਮਿੱਠੀ ਲੱਗਦੀ ਹੈ। ਮਿੱਠੀ ਲੱਗਦੀ ਹੈ ਨਾ? ਪਰ ਬਾਬਾ ਫਰੀਦ ਜੀ ਕਹਿੰਦੇ, ਇਹ ਸਾਰੀਆਂ ਚੀਜ਼ਾਂ ਮੈਨੂੰ ਮਿੱਠੀਆਂ ਲੱਗਦੀਆਂ, ਪਰ ਇਹਨਾਂ ਸਭ ਤੋਂ ਮਿੱਠਾ ਕੀ ਹੈ? ਪ੍ਰਮਾਤਮਾ ਵਾਹਿਗੁਰੂ ਜੀ ਦਾ ਨਾਮ। ਹੁਣ ਉਹਨੂੰ ਅਸੀਂ ਮਿਲਣਾ ਕਿੱਦਾਂ? ਕੁਐਸਚਨ ਉੱਥੇ ਆ ਗਿਆ, ਉਹਨੂੰ ਅਸੀਂ ਮਿਲਣਾ ਕਿੱਦਾਂ? ਉਹਨੂੰ ਮਿਲਣ ਦੀ ਖਾਤਰ ਸਰਗੁਣ, ਨਿਰਗੁਣ, ਨਿਰੰਕਾਰ, ਸੁੰਨ ਸਮਾਧੀ ਆਪ, ਸੁੰਨ ਸਮਾਧ।
ਸੁੰਨ ਸਮਾਧੀ।
ਹੁਣ ਸੁੰਨ ਸਮਾਧ ਦਾ ਮਤਲਬ ਕੋਈ ਦੱਸ ਸਕਦਾ ਵਾ? ਸੁੰਨ ਸਮਾਧ, ਤੁਸੀਂ ਸ਼ਲੋਕ ਆਪਾਂ ਸੁਖਮਨੀ ਸਾਹਿਬ ਚ ਪੜ੍ਹਦੇ ਹਾਂ, ਵਚਨ ਕਰ ਦਰਸ਼ਨ ਕਰਦੇ ਹਾਂ। ਸੁੰਨ ਦਾ ਅਰਥ ਸੰਸਕ੍ਰਿਤ ਵਿੱਚ ਕੀ ਹੁੰਦਾ ਵਾ? ਸ਼ੂਨਯ।
ਜ਼ੀਰੋ।
ਜ਼ੀਰੋ। ਜਦੋਂ ਤੱਕ ਤੁਸੀਂ ਆਪਣੀਆਂ ਆਈਜ਼ ਤੇ ਪਰਸੈਪਸ਼ਨ, ਤੁਹਾਡੇ ਵਿਜ਼ੂਅਲਾਈਜ਼ ਪਰਸੈਪਸ਼ਨਸ ਹੁੰਦੇ ਨੇ ਸਾਡੀਆਂ। ਦੇਖੋ, ਇੱਕ ਚੀਜ਼ ਆ, ਆਪਾਂ ਕਿਸੇ ਨੂੰ ਅੱਖਾਂ ਨਾਲ ਵੇਖਿਆ, ਉਹਨੂੰ ਵੇਖ ਕੇ ਸਾਡੇ ਮਨ 'ਚ ਪਰਸੈਪਸ਼ਨ ਬਣਨੇ ਸ਼ੁਰੂ ਹੋ ਜਾਂਦੇ ਆ ਨਾ, ਚਾਹੇ ਅਸੀਂ ਉਹਨੂੰ ਫਸਟ ਟਾਈਮ ਮਿਲਦੇ ਆ, ਅਸੀਂ ਉਹਨੂੰ ਉਹਦਾ ਨੇਚਰ ਨਹੀਂ ਜਾਣਦੇ, ਉਹਦਾ ਕਰੈਕਟਰ ਨਹੀਂ ਜਾਣਦੇ, ਬਿਹੇਵੀਅਰ ਨਹੀਂ ਜਾਣਦੇ, ਅੱਖਾਂ ਦੇ ਥਰੂ ਪਰਸੈਪਸ਼ਨ ਬਣਨੇ ਸ਼ੁਰੂ ਹੋ ਜਾਂਦੇ ਆ। ਕਿਸੇ ਨੂੰ ਅਸੀਂ ਕੰਨਾਂ ਨਾਲ ਸੁਣਦੇ ਆ, ਉਹਨੂੰ ਸੁਣ ਕੇ ਸਾਡੇ ਮਨ 'ਚ ਪਰਸੈਪਸ਼ਨ ਬਣਨੇ ਸ਼ੁਰੂ ਹੋ ਜਾਂਦੇ, ਨੈਗੇਟਿਵ ਪੋਜ਼ਿਟਿਵ। ਕਿਸੇ ਨੂੰ ਫੀਲ ਕਰਕੇ ਹੁੰਦਾ। ਮਤਲਬ ਜਦੋਂ ਅਸੀਂ ਇਹਨਾਂ ਅੱਖਾਂ ਦੇ ਨੈਗੇਟਿਵ ਪੋਜ਼ਿਟਿਵ ਪਰਸੈਪਸ਼ਨ ਨੂੰ ਛੱਡ ਕੇ, ਕੰਨਾਂ ਦੇ ਨੈਗੇਟਿਵ ਪੋਜ਼ਿਟਿਵ ਪਰਸੈਪਸ਼ਨਸ ਨੂੰ ਛੱਡ ਕੇ, ਅਸੀਂ ਬਿਲਕੁਲ ਪਰਸੈਪਸ਼ਨ ਲੈਸ ਹੋ ਕੇ ਉਸ ਪਰਮਾਤਮਾ ਨੂੰ ਯਾਦ ਕਰਾਂਗੇ, ਤਾਂ ਸਾਡੀ ਮੁਲਾਕਾਤ ਪਰਮਾਤਮਾ ਨਾਲ ਹੁੰਦੀ ਹੈ। ਕਿਉਂ ਹੁੰਦਾ ਵੀ ਤੁਸੀਂ ਸਿਮਰਨ ਕਰਦੇ ਹੋ, ਤੁਸੀਂ ਪਾਠ ਕਰਦੇ ਹੋ, ਤੁਸੀਂ ਰਿਲੈਕਸੇਸ਼ਨ ਕਿਉਂ ਫੀਲ ਕਰਦੇ ਹੋ? ਕਿਉਂ ਫੀਲ ਕਰਦੇ ਹੋ?
ਕਿਉਂਕਿ ਪੋਜ਼ਿਟਿਵ ਐਨਰਜੀ ਆ।
ਕਿਉਂਕਿ ਤੁਹਾਡੀ ਉਸ ਟਾਈਮ ਸੁਰਤ ਦੀ ਮੁਲਾਕਾਤ ਪਰਮਾਤਮਾ ਨਾਲ ਹੋ ਰਹੀ ਹੈ।
ਕਿਉਂਕਿ ਉੱਥੇ ਹੋਰ ਕੁਝ ਨਹੀਂ ਹੁੰਦਾ।
ਹੋਰ ਉੱਥੇ ਕੁਝ ਨਹੀਂ।
ਪਾਠ ਕਰੋ ਆ ਕੇ ਧਿਆਨ ਕਿਸੇ ਬੰਨੇ ਨਹੀਂ ਜਾਂਦਾ।
ਤੁਹਾਡਾ ਕੰਨ ਜਿਹੜਾ, ਤੁਹਾਡੇ ਕੰਨ ਨੇ ਨਾ, ਤੁਹਾਡੇ ਕੰਨਾਂ ਵਿੱਚ ਵਾਹਿਗੁਰੂ ਪੈ ਰਿਹਾ, ਤੁਹਾਡਾ ਮੂੰਹ ਵਾਹਿਗੁਰੂ ਬੋਲ ਰਿਹਾ, ਤੁਹਾਡੀ ਸੁਰਤ ਵਾਹਿਗੁਰੂ ਨੂੰ ਫੜ ਰਹੀ ਹੈ, ਉਹ ਤੁਹਾਡੇ ਵਾਹਿਗੁਰੂ ਦੇ ਤੁਹਾਨੂੰ ਦਰਸ਼ਨ ਆ। ਹੁਣ ਤੁਸੀਂ ਇਹ ਵੇਖੋ, ਜਦੋਂ ਅਸੀਂ ਵਾਹਿਗੁਰੂ, ਚਾਹੇ ਅਸੀਂ 5 ਮਿੰਟ ਲਈ ਕਹਿੰਦੇ ਹਾਂ, 10 ਮਿੰਟ ਲਈ ਕਹਿੰਦੇ ਹਾਂ, 1 ਮਿੰਟ ਲਈ ਕਹਿੰਦੇ ਹਾਂ, ਤੁਹਾਨੂੰ ਫੀਲ ਹੁੰਦਾ ਨਾ ਵੀ ਤੁਹਾਨੂੰ ਕੋਈ ਦੁੱਖ ਨਹੀਂ ਹੈ। ਜਿਹੜਾ ਰੱਬ ਦਾ ਭਗਤ ਹੈ, ਰੱਬ ਦਾ ਭਗਤ ਹਮੇਸ਼ਾ ਉਸ ਅਵਸਥਾ ਦੇ ਵਿੱਚ ਰਹਿੰਦਾ। ਵਾਹਿਗੁਰੂ ਕਿੱਥੇ ਆ? ਵਾਹਿਗੁਰੂ ਕਿਸੇ ਵੱਖਰੀ ਦੁਨੀਆ 'ਚ ਵਸਦਾ? ਵਾਹਿਗੁਰੂ ਕਿਤੇ ਦੂਸਰੀ ਦੁਨੀਆ 'ਚ ਨਹੀਂ ਵਸਦਾ, ਸਾਡੇ 'ਚ ਹੀ ਬੈਠਾ ਵਾ।
ਹੁਣ ਮੰਨ ਲਓ ਕਿ ਇੱਕ ਚੀਜ਼ ਹੈ, ਨਾਰਮਲੀ ਹੈ, ਜਿੰਨੇ ਆਪਾਂ ਬੈਠੇ ਹਾਂ, ਮੈਂ ਤੁਹਾਡੇ ਚੋਂ ਇੱਕ ਇਨਸਾਨ ਨੂੰ ਪਿਕ ਕਰਕੇ ਉਹਦੇ ਤੇ ਬਿਲਕੁਲ ਹੀ ਧਿਆਨ ਨਾ ਦੇਵਾਂ, ਮੈਂ ਨਾ ਉਹਨੂੰ ਸੁਣਾਂ, ਨਾ ਦੇਖਾਂ, ਕੁਝ ਨਾ, ਉਹ ਬਿਲਕੁਲ ਉਹਨੂੰ ਕਹਿ ਕੇ ਇਗਨੋਰ ਕਰਦਾ। ਉਹ ਹੋਇਆ ਨਾ ਹੋਇਆ ਮੇਰੇ ਲਈ ਇੱਕ ਬਰਾਬਰ ਹੈ, ਕਿਉਂਕਿ ਮੈਂ ਧਿਆਨ ਹੀ ਨਹੀਂ ਦੇ ਰਿਹਾ, ਮੈਂ ਇਗਨੋਰ ਕਰ ਰਿਹਾ। ਪਰਮਾਤਮਾ ਸਾਡੇ ਖੱਬੇ ਸੱਜੇ, ਉੱਪਰ ਨੀਚੇ, ਸਾਡੇ ਅੰਦਰ ਬਾਹਰ ਬੈਠਾ ਉਹ, ਪਰ ਜੇ ਮੈਂ ਉਹਨੂੰ ਇਗਨੋਰ ਕਰ ਰਿਹਾ, ਉਹਦਾ ਬੈਠੇ ਨਾ ਬੈਠੇ ਦਾ ਕੋਈ ਫਾਇਦਾ ਨਹੀਂ। ਹਾਂ, ਜਦੋਂ ਮੇਰਾ ਮਨ ਉਹਦੇ ਵਿੱਚ ਜੁੜ ਗਿਆ, ਮੈਂ ਸਦਾ ਉਹ ਮੇਰੇ ਨਾਲ ਹੀ ਹੈ। ਹੁਣ ਆਪਾਂ ਨੂੰ ਹੁੰਦਾ ਨਾ ਕਿਸੇ ਨਾਲ ਸਾਡਾ ਬਹੁਤ ਜ਼ਿਆਦਾ ਪਿਆਰ ਹੁੰਦਾ, ਅਟੈਚਮੈਂਟਸ ਹੁੰਦੀਆਂ, ਅਸੀਂ ਉਹਨੂੰ ਹਰ ਵਕਤ ਮਿਸ ਕਰਦੇ ਹਾਂ। ਕਰਦੇ ਹਾਂ ਕਿ ਨਹੀਂ ਕਰਦੇ? ਫਿਜ਼ੀਕਲੀ ਤਾਂ ਤੁਹਾਡੇ ਕੋਲ ਨਹੀਂ ਬੈਠਾ, ਪਰ ਤੁਹਾਡੇ ਮਨ ਦੀ ਯਾਦ ਵਿੱਚ ਤਾਂ ਬੈਠਾ ਹੀ ਹੈ ਨਾ। ਹੁਣ ਕਈ ਵਾਰੀ ਕੋਈ ਇਨਸਾਨ ਸਾਡੇ ਕੋਲੇ ਬੈਠਾ ਹੁੰਦਾ ਸੀ, ਅਸੀਂ ਇੰਨਾ ਕੁ ਉਹਨੂੰ ਇਗਨੋਰ ਕਰ ਦਿੰਦੇ ਆ, ਉਹ ਸਾਡੇ ਕੋਲੇ ਬੈਠਾ ਵੀ ਕਰੋੜਾਂ ਮਾਈਲ ਪਰੇ ਆ। ਕੋਈ ਇਨਸਾਨ ਸਾਡੇ ਤੋਂ ਹਜ਼ਾਰਾਂ ਮਾਈਲ ਪਾਸੇ ਆ, ਉਹ ਫਿਰ ਵੀ ਸਾਡੇ ਕੋਲੇ ਬੈਠਾ। ਚਲੋ ਆਪਾਂ ਪ੍ਰੈਕਟਿਸ ਕਰਦੇ ਹਾਂ, ਹਨਾ, ਤੇ ਤੁਹਾਨੂੰ ਪਤਾ ਲੱਗ ਜੂ ਵੀ ਤੁਸੀਂ ਵਾਕਈ ਪਰਮਾਤਮਾ ਨੂੰ ਮਿਲ ਰਹੇ ਹੋ ਕਿ ਨਹੀਂ ਮਿਲ ਰਹੇ। ਐਕਸਪੀਰੀਅੰਸ ਤੁਹਾਡਾ ਆਪਣਾ ਆਪਣਾ। ਚਲੋ, ਵਾਹਿਗੁਰੂ।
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 ਜਦੋਂ ਆਪਾਂ ਰੱਬ ਨੂੰ ਚੇਤੇ ਕਰਨਾ ਨਾ, ਤੁਸੀਂ ਐਦਾਂ ਚੇਤੇ ਕਰੋ ਵੀ ਜਿਵੇਂ ਇੱਕ ਮੇਲੇ ਦੇ ਵਿੱਚ ਨਾ ਬੱਚਾ ਮਾਂ ਪਿਓ ਤੋਂ ਵਿਛੜ ਗਿਆ, ਉੱਚੀ ਉੱਚੀ ਰੋ ਰੋ ਕੇ, ਕੂਕਾਂ ਮਾਰ ਮਾਰ ਕੇ ਆਪਣੀ ਮਾਂ ਨੂੰ ਪੁਕਾਰਦਾ। ਜਿਵੇਂ ਜੰਗਲ ਦੇ ਵਿੱਚ ਅਸੀਂ ਇਕੱਲੇ ਆ, ਵੀ ਇੱਕ ਛੋਟੇ ਜਿਹੇ ਬੱਚੇ ਦੀ ਤਰ੍ਹਾਂ ਅਸੀਂ ਆਪਣੀ ਮਾਂ ਤੋਂ, ਪਿਤਾ ਤੋਂ ਵਿਛੜ ਗਏ, ਤੁਸੀਂ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਉਹਨੂੰ ਆਵਾਜ਼ਾਂ ਮਾਰਦੇ ਹੋ ਕਿ ਮੈਨੂੰ ਲੈ ਜਾ, ਹਨਾ। ਇਸ ਤਰ੍ਹਾਂ ਦੀ ਦੇਖੋ, ਇੱਕ ਜਦੋਂ ਤੱਕ ਤੁਹਾਡੇ ਅੰਦਰ ਵਿਛੋੜੇ ਦਾ ਅਹਿਸਾਸ ਨਹੀਂ ਹੈਗਾ, ਤੁਹਾਡੇ ਅੰਦਰ ਉਹਦੇ ਲਈ ਪ੍ਰੀਤ ਨਹੀਂ ਹੈਗੀ, ਉਦੋਂ ਤੱਕ ਸਾਡੀ ਸੇਵਾ, ਸੰਗਤ, ਇਹ ਸਭ ਕੁਝ ਕੁਝ ਨਹੀਂ ਹੈ। ਇਹ ਸਭ ਕੁਝ ਸ਼ੋਅ ਆਫ ਹੋ ਸਕਦਾ, ਹਿਪੋਕ੍ਰੇਸੀ ਹੋ ਸਕਦੀ ਹੈ। ਇਹ ਤੁਹਾਡੇ ਅੰਦਰੋਂ ਪੈਦਾ ਹੋਵੇ, ਤੁਹਾਡੇ ਅੰਦਰੋਂ ਖਿੱਚ ਹੋਵੇ, ਤੁਹਾਡੇ ਅੰਦਰੋਂ। ਤੁਸੀਂ ਕਦੇ ਆਪਣਾ ਉਹ ਸੁਣਿਆ, ਮੈਂ ਫਿਰ ਆਪਾਂ ਕਰਦੇ ਹਾਂ, ਲਾਅ ਆਫ ਅਟਰੈਕਸ਼ਨ ਸੁਣਿਆ ਤੁਸੀਂ? ਲਾਅ ਆਫ ਅਟਰੈਕਸ਼ਨ ਉਹ ਕੀ ਹੁੰਦਾ?
ਜਿਸ ਨੂੰ ਆਪਾਂ ਖਿਆਲ ਕਰਦੇ ਹਾਂ ਉਸੇ
ਹਾਂ, ਤੁਸੀਂ ਜਿਸ ਚੀਜ਼ ਨੂੰ ਮਨ ਦੇ ਵਿੱਚ ਆਪਣੇ ਤੁਸੀਂ ਇਨਫੋਰਮੇਟ ਕਰਦੇ ਹੋ ਨਾ, ਜਿਹਨੂੰ ਤੁਸੀਂ ਯਾਦ ਕਰਦੇ ਹੋ, ਉਹ ਆਟੋਮੈਟਿਕਲੀ ਤੁਹਾਨੂੰ ਯਾਦ ਕਰਨਾ ਸ਼ੁਰੂ ਕਰ ਦਿੰਦਾ ਹੈ। ਤੁਸੀਂ ਆਪਣਾ ਮੈਸੇਜ ਜਿਹੜਾ ਤੁਹਾਡੇ ਮਨ ਦੀਆਂ, ਤੁਹਾਡੀਆਂ ਮਾਈਂਡ ਵੇਵਸ ਉਹਦੇ ਤੱਕ ਪਹੁੰਚਣਗੇ, ਆਪਣੇ ਆਪ ਹੀ ਤੁਹਾਨੂੰ ਮਿਲੇਗਾ। ਉਹਦਾ ਰੂਪ ਕੀ ਆ, ਉਹਦੀ ਸ਼ਕਲ ਕੀ ਆ, ਉਹਦਾ ਆਕਾਰ ਕੀ ਆ, ਉਹ ਉਹਦੀ ਬਖਸ਼ਿਸ਼ ਤੇ ਡਿਪੈਂਡ ਕਰਦਾ, ਉਹ ਤੁਹਾਨੂੰ ਕਿੱਦਾਂ ਮਿਲਣਾ ਚਾਹੁੰਦਾ ਹੈ, ਹਨਾ? ਹੁਣ ਇਹ ਗੱਲ ਤਾਂ ਹੁੰਦਾ ਨਾ, ਕਿਸੇ ਕੋਲ ਆਪਾਂ ਜਾਣੇ ਆ, ਕਿਸੇ ਗਵਰਨਰ ਕੋਲੇ, ਕਿਸੇ ਅਟਾਰਨੀ ਕੋਲੇ ਜਾਂ ਕਿਸੇ ਪ੍ਰੈਜ਼ੀਡੈਂਟ ਕੋਲੇ, ਤੁਸੀਂ ਅਪਾਇੰਟਮੈਂਟ ਲੈ ਲਈ, ਤੁਸੀਂ ਅਪਾਇੰਟਮੈਂਟ ਲੈ ਲਈ, ਤੁਸੀਂ ਉਹਨੂੰ ਮਿਲਣਾ ਚਾਹੁੰਦੇ ਹੋ, ਉਹਨੇ ਕਿੱਦਾਂ ਤੁਹਾਨੂੰ ਮਿਲਣਾ ਇਹ ਉਹਦੇ ਤੇ ਡਿਪੈਂਡ ਕਰਦਾ ਹੈ। ਉੱਥੇ ਮੇਰੀ ਕੰਡੀਸ਼ਨ ਨਹੀਂ ਹੈ ਵੀ ਮੈਨੂੰ ਤੂੰ ਇਦਾਂ ਮਿਲ, ਉਹ ਉਹਦੀ ਮਰਜ਼ੀ ਹੈ, ਤੁਹਾਡੀ ਭਾਵਨਾ ਅਨੁਸਾਰ ਮਿਲਣਾ ਚਾਹੁੰਦਾ, ਉਹ ਆਪਣੇ ਤਰੀਕੇ ਨਾਲ ਤੁਹਾਨੂੰ ਮਿਲਣਾ ਚਾਹੁੰਦਾ। ਠੀਕ ਹੈ ਜੀ।